ਵਾਹਿਗੁਰੂ ਸਾਹਿਬ ਜੀਓ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸ੍ਰੀ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ, ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਹਰਿ ਗੋਬਿੰਦ ਸੁਬਹ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਾਰੋ ਤਾਰਾ ਪਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸਾ। ਜੁਗੋ ਜੁਗ ਅਟਲ ਗੁਰਤਾ ਗੱਦੀ ਤੇ ਸੁਭਾਜਮਾਨ, ਚਵਰ ਛਤਰ ਤਖਤ ਦੇ ਮਾਲਕ, ਰਿੱਧੀਆਂ ਸਿੱਧੀਆਂ ਦੇ ਮਾਲਕ, ਹਲਤ ਪਲਤ ਕੇ ਰੱਖੀਅਕ, ਸਮੁੱਚੀ ਮਾਨਵਤਾ ਦੇ ਰਹਿਬਰ, ਖੰਡਾਂ ਬ੍ਰਹਿਮੰਡਾਂ ਦੇ ਮਾਲਕ, ਲੋਕ ਅਤੇ ਪਰਲੋਕ ਦੇ ਸਹਾਇਕ, ਸਾਂਝੀਵਾਲਤਾ ਦੇ ਪੈਗੰਬਰ, ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਗੋਦ ਦਾ ਨਿੱਘ ਮਾਰ ਰਹੀ।
ਗੁਰੂ ਕੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਜੀ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ। ਅੰਮ੍ਰਿਤ ਵੇਲੇ ਦਾ ਸੁਭਾਗਾ ਸਮਾਂ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਹੈ। ਚਾਰ ਪਹਿਰ ਰਾਤ ਦੇ ਗੁਰੂ ਦੇ ਭਾਣੇ ਦੇ ਵਿੱਚ ਬਤੀਤ ਹੋ ਚੁੱਕੇ ਨੇ, ਚਾਰ ਪਹਿਰ ਦਿਨ ਦੇ ਆਏ ਨੇ। ਅੰਮ੍ਰਿਤ ਵੇਲੇ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਦੀ ਪਵਿੱਤਰ ਗੁਰਬਾਣੀ ਦੇ ਪਾਵਨ ਮੁੱਖ ਵਾਕ ਨੂੰ ਆਪਾਂ ਸਰਵਣ ਕੀਤਾ। ਉਪਰੰਤ ਪੰਜ ਬਾਣੀਆਂ ਦੇ ਨਿਤਨੇਮ ਸੰਪੂਰਨ ਹੋ ਚੁੱਕੇ ਨੇ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਪਵਿੱਤਰ ਇਤਿਹਾਸਕ ਜੀਵਨ ਆਪ ਜੀ ਦੀ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਤਾਂ ਆਓ ਸਭ ਤੋਂ ਪਹਿਲਾਂ ਮਨੋਬਿਰਤੀਆਂ ਨੂੰ ਕਰੀਏ ਇਕਾਗਰ, ਰਸਨਾ ਨੂੰ ਕਰੀਏ ਪਵਿੱਤਰ। ਕਲਗੀਧਰ ਮਹਾਰਾਜ ਸਰਬੰਸਦਾਨੀ ਸ਼ਹੀਦ ਪਿਤਾ ਦੇ ਸੁਪੁੱਤਰ ਅਤੇ ਸ਼ਹੀਦ ਸੁਪੁੱਤਰਾਂ ਦੇ ਪਿਤਾ ਦਸ਼ਮੇਸ਼ ਪਿਤਾ ਬਾਜਾਂ ਵਾਲੇ ਸਤਿਗੁਰੂ ਅੰਮ੍ਰਿਤ ਦੇ ਦਾਨੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਕੀਤੀ ਹੋਈ ਬਖਸ਼ਿਸ਼ ਨੂੰ ਦੁਹਰਾਈਏ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਜੀ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ। ਅੰਮ੍ਰਿਤ ਵੇਲੇ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਜੀਵਨ ਨੂੰ ਆਪਾਂ ਲੜੀਵਾਰ ਸਰਵਣ ਕਰ ਰਹੇ ਹਾਂ। ਸਤਿਗੁਰਾਂ ਦੇ ਪਾਵਨ ਪਵਿੱਤਰ ਇਤਿਹਾਸਕ ਜੀਵਨ ਦੇ ਅੰਦਰ ਕੱਲ੍ਹ ਆਪਾਂ ਪੜ੍ਹਨਾ ਸੁਣਨਾ ਕੀਤਾ ਕਿ ਕਿਸ ਤਰ੍ਹਾਂ ਰਾਏਕੋਟ ਦੀ ਪਵਿੱਤਰ ਧਰਤੀ ਤੇ ਸੱਚੇ ਪਾਤਸ਼ਾਹ ਸੁਭਾਜਮਾਨ ਹੋਏ ਨੇ ਤੇ ਰਾਏਕੋਟ ਦੇ ਵਿੱਚ ਚੌਧਰੀ ਰਾਏ ਕੱਲਾ ਉਹਨੂੰ ਮਿਲਣਾ ਕੀਤਾ ਸੱਚੇ ਪਾਤਸ਼ਾਹ ਨੇ। ਇਸੇ ਰਾਏ ਕੱਲੇ ਦੀ ਧਰਤੀ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਆਏ ਸਨ ਨਾ, ਉਸ ਵੇਲੇ ਨੂਰੇ ਮਾਹੀ ਨੂੰ ਵੀ ਮਿਲਦੇ ਨੇ। ਨੂਰਾ ਮਾਹੀ ਜਿਹੜਾ ਮੱਝਾਂ ਦਾ ਗਵਾਲਾ ਹੈ, ਮੱਝਾਂ ਨੂੰ ਚਾਰਨ ਦਾ ਕੰਮ ਕਰਦਾ ਹੈ। ਉਸ ਵੇਲੇ ਸੱਚੇ ਪਾਤਸ਼ਾਹ ਨੇ ਨੂਰੇ ਮਾਹੀ ਤੋਂ ਦੁੱਧ ਛਕਣ ਵਾਸਤੇ ਆਖਣਾ ਕੀਤਾ ਵੀ ਦੁੱਧ ਛਕਾਉਣਾ ਕਰ।
ਪਰੰਤੂ ਨੂਰਾ ਮਾਹੀ ਕਹਿੰਦਾ ਕਿ ਸੱਚੇ ਪਾਤਸ਼ਾਹ, ਸਵੇਰ ਵੇਲੇ ਸਾਰੀਆਂ ਜਿਹੜੀਆਂ ਮੱਝਾਂ ਚੋ ਲਈਆਂ ਸਨ, ਸਾਰਾ ਦੁੱਧ ਚੋ ਲਿਆ ਸੀ, ਇਸ ਕਰਕੇ ਦੁੱਧ ਜਿਹੜਾ ਨਾ ਹੁਣ ਮਿਲ ਨਹੀਂ ਸਕਦਾ। ਪਰੰਤੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਪਾਵਨ ਬਰਤਨ ਜਿਹਦਾ ਨਾਂ ਹੈ ਗੰਗਾ ਸਾਗਰ। ਇਹ ਗੰਗਾ ਸਾਗਰ ਐਸਾ ਬਰਤਨ ਆ ਜਿਹਦੇ ਵਿੱਚ ਦੋ ਸੌ ਛੇਕ ਹੈ, ਦੋ ਸੌ ਛੇਕ। ਇਸ ਬਰਤਨ ਦੇ ਵਿੱਚ ਜੇ ਦਾਣੇ ਪਾ ਦਈਏ ਨਾ, ਦਾਣੇ ਕਰ ਜਾਂਦੇ ਆ, ਦਾਣੇ ਕਰ ਜਾਂਦੇ ਆ। ਪਰ ਇਸ ਬਰਤਨ ਦੀ ਐਸੀ ਖਾਸੀਅਤ ਹੈ, ਇਹਦੇ ਵਿੱਚ ਪਾਣੀ ਪਾ ਦਿਓ ਚਾਹੇ ਦੁੱਧ ਪਾ ਦਿਓ, ਕਹਿੰਦੇ ਗੁਰੂ ਸਾਹਿਬ ਦੀ ਐਸੀ ਬਖਸ਼ਿਸ਼ ਸੀ ਇਸ ਬਰਤਨ 'ਤੇ ਕਿ ਇਸ ਬਰਤਨ ਦੇ ਵਿੱਚੋਂ ਇਹ ਤਰਲ ਪਦਾਰਥ ਡੁੱਲਦਾ ਨਹੀਂ ਸੀ, ਤਰਲ ਪਦਾਰਥ ਡੁੱਲਦਾ ਨਹੀਂ ਸੀ ਜਦੋਂ ਪਾ ਦਿੰਦੇ ਸੀ। ਸੱਚੇ ਪਾਤਸ਼ਾਹ ਨੇ ਇਸ ਨੂਰੇ ਮਾਹੀ ਨੂੰ ਬਰਤਨ ਦਿੱਤਾ ਤੇ ਨਾਲ ਹੀ ਕਿਹਾ ਵੀ ਜੇ ਦੁੱਧ ਚੋ ਲਿਆ ਫਿਰ ਕੀ ਹੋ ਗਿਆ? ਸੱਚੇ ਪਾਤਸ਼ਾਹ ਕਹਿੰਦੇ ਨੂਰਿਆ ਦੁਬਾਰੇ ਕਹਿੰਦੇ ਕਿਸੇ ਵੀ ਪਸ਼ੂ ਥੱਲੇ ਨਾ ਬਹਿ ਜਾ, ਆ ਗੰਗਾ ਸਾਗਰ ਦਾ ਬਰਤਨ ਲੈ, ਕਿਸੇ ਵੀ ਝੋਟੀ ਥੱਲੇ ਨਾ ਥਾਪੀ ਮਾਰ ਕੇ ਬੈਠ ਜਾ ਤੇ ਦੁੱਧ ਚੋਣਾ ਕਰ। ਦੁਬਾਰੇ ਫੇਰ ਬਚਨ ਕੀਤਾ ਨੂਰਾ ਮਾਹੀ ਨੇ, ਕਹਿੰਦਾ ਪਾਤਸ਼ਾਹ ਜੀ ਦੁਬਾਰੇ ਦੁੱਧ ਕਹਿੰਦਾ ਦੇਣਾ ਨਹੀਂ ਇਹਨਾਂ ਨੇ, ਕਹਿੰਦਾ ਦੁੱਧ ਸਵੇਰੇ ਚੋ ਲਿਆ, ਹੁਣ ਸ਼ਾਮ ਦੇ ਵੇਲੇ ਮੱਝ ਮੱਝਾਂ ਇਹ ਮਿਲਣਗੀਆਂ। ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਤੀਸਰਾ ਬਚਨ ਕੀਤਾ, ਕਹਿੰਦੇ ਤੂੰ ਇੱਕ ਵਾਰੀ ਵੇਖ ਤਾਂ ਸਹੀ। ਤਾਂ ਉਸ ਵੇਲੇ ਨੂਰੇ ਮਾਹੀ ਨੇ ਇੱਕ ਝੋਟੀ ਨੂੰ ਥਾਪੀ ਦੇ ਕੇ ਨਾ ਤੇ ਉਹ ਉਸ ਬਰਤਨ ਦੇ ਵਿੱਚ ਜਦੋਂ ਦੁੱਧ ਚੋਣ ਲੱਗਿਆ ਤੇ ਇਹ ਬਰਤਨ ਸਾਰਾ ਭਰ ਗਿਆ। ਗੱਜ ਕੇ ਆਖੋ ਸਤਨਾਮ। ਤੇ ਉਹ ਦੁੱਧ ਛਕਿਆ ਨੂਰੇ ਮਾਹੀ ਦੇ ਕੋਲੋਂ ਸੱਚੇ ਪਾਤਸ਼ਾਹ ਨੇ। ਜਦੋਂ ਮਾਛੀਵਾੜੇ ਦੇ ਜੰਗਲਾਂ 'ਚੋਂ ਚੱਲਦੇ ਹੋਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਰਾਏਕੋਟ ਦੀ ਧਰਤੀ ਤੇ ਆਏ ਨੇ, ਚੌਧਰੀ ਰਾਏ ਕੱਲੇ ਦੇ ਕੋਲ ਸੱਚੇ ਪਾਤਸ਼ਾਹ ਮਿਲਣਾ ਕਰਦੇ ਨੇ ਤੇ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬੜੀ ਸੇਵਾ ਕੀਤੀ ਚੌਧਰੀ ਰਾਏ ਕੱਲੇ ਨੇ ਵੀ। ਜਾਣ ਦੇ ਵੇਲੇ ਸੱਚੇ ਪਾਤਸ਼ਾਹ ਨੇ ਜਦੋਂ ਸਾਰਾ ਇਤਿਹਾਸ ਸਾਂਝਾ ਹੋ ਗਿਆ, ਇੱਥੇ ਕਾਈਨ ਦਾ ਬੂਟਾ ਜਿਹੜਾ ਪੁੱਟਣਾ ਕੀਤਾ, ਨਾਲ ਹੀ ਆਖਣਾ ਕੀਤਾ ਵੀ ਮੁਗਲਾਂ ਦੀ ਜੜ ਅੱਜ ਤੋਂ ਪੱਟੀ ਗਈ। ਇੱਥੇ ਬਚਨ ਹੋਇਆ ਰਾਏਕੋਟ ਦੀ ਧਰਤੀ ਤੇ।
ਇੱਥੇ ਜਾਣ ਲੱਗੇ ਨਾ ਸੱਚੇ ਪਾਤਸ਼ਾਹ ਜਦੋਂ ਵਿਦਾ ਲੈਣ ਲੱਗੇ ਤੇ ਸੱਚੇ ਪਾਤਸ਼ਾਹ ਨੇ ਇਹ ਗੰਗਾ ਸਾਗਰ ਬਰਤਨ, ਇੱਕ ਰੇਹਲ ਜਿਹਦੇ ਤੇ ਆਪਾਂ ਪ੍ਰਕਾਸ਼ ਕਰਦੇ ਹਾਂ ਪੋਥੀ ਸਾਹਿਬ, ਰੇਹਲ ਤੇ ਇੱਕ ਤਲਵਾਰ, ਇਹ ਤਿੰਨ ਚੀਜ਼ਾਂ ਚੌਧਰੀ ਰਾਏ ਕੱਲੇ ਨੂੰ ਭੇਟ ਕੀਤੀਆਂ ਸੱਚੇ ਪਾਤਸ਼ਾਹ ਨੇ। ਤਿੰਨ ਚੀਜ਼ਾਂ ਜਾਣ ਲੱਗੇ ਨਿਸ਼ਾਨੀਆਂ ਦੇ ਕੇ ਗਏ ਸਨ ਚੌਧਰੀ ਰਾਏ ਕੱਲੇ ਨੂੰ। ਸੱਚੇ ਪਾਤਸ਼ਾਹ ਨੇ ਤਲਵਾਰ ਦਿੱਤੀ ਨਾ, ਤਲਵਾਰ ਦੇ ਕੇ ਸੱਚੇ ਪਾਤਸ਼ਾਹ ਨੇ ਕਿਹਾ ਵੀ ਇਸ ਤਲਵਾਰ ਦਾ ਤੁਸੀਂ ਸਤਿਕਾਰ ਕਰਨਾ ਹੈ, ਇਹਨੂੰ ਪਹਿਨਣਾ ਨਹੀਂ। ਤੇ ਜਦੋਂ ਇਹ ਕਹਿੰਦੇ ਪਹਿਨੋਗੇ ਨਾ, ਤੁਹਾਡੀ ਕੁਲ ਦਾ ਨਾਸ਼ ਹੋ ਜਾਣਾ। ਸੱਚੇ ਪਾਤਸ਼ਾਹ ਨੇ ਬਚਨ ਕੀਤੇ ਸਨ ਕਿ ਇਸ ਤਲਵਾਰ ਦਾ ਸਤਿਕਾਰ ਕਰਨਾ ਹੈ। ਤੇ ਜਿੰਨਾ ਚਿਰ ਚੌਧਰੀ ਰਾਏ ਕੱਲਾ ਜਿਉਂਦਾ ਰਿਹਾ, ਓਨਾ ਚਿਰ ਇਹ ਬਹੁਤ ਅਦਬ ਕਰਦਾ ਰਿਹਾ, ਸਤਿਕਾਰ ਕਰਦਾ ਰਿਹਾ, ਇਹ ਘਰ ਖੁਸ਼ਹਾਲ ਰਿਹਾ। ਪਰੰਤੂ ਉਸ ਤੋਂ ਅੱਗੇ ਰਾਏ ਕੱਲੇ ਦਾ ਜਿਹੜਾ ਸੁਪੁੱਤਰ ਹੋਇਆ ਰਾਏ ਅਹਿਮਦ, ਰਾਏ ਅਹਿਮਦ ਨੇ ਵੀ ਆਪਣੇ ਪਿਤਾ ਤੋਂ ਸਿੱਖਿਆ ਲਈ ਹੋਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਪਾਵਨ ਪਵਿੱਤਰ ਸ਼ਸਤਰ ਦੀ ਉਹਨੇ ਵੀ ਬੜੀ ਸੇਵਾ ਕੀਤੀ, ਬੜੀ ਸੰਭਾਲ ਕੀਤੀ, ਸਤਿਕਾਰ ਕਰਦਾ ਰਿਹਾ ਇਹ ਵੀ। ਪਰ ਉਸ ਤੋਂ ਅੱਗੇ ਜਿਹੜਾ ਰਾਏ ਅਹਿਮਦ ਦਾ ਸੁਪੁੱਤਰ ਹੋਇਆ ਰਾਏ ਇਲਿਆਸ, ਭਾਵ ਚੌਧਰੀ ਰਾਏ ਕੱਲੇ ਦਾ ਪੁੱਤਰਾ, ਇਹ ਰਾਏ ਇਲਿਆਸ ਇਹਨੂੰ ਮੌਲਵੀਆਂ ਨੇ ਚੁੱਕਣਾ ਕੀਤਾ, ਕਿਉਂਕਿ ਇਹ ਮੁਸਲਮਾਨ ਪਰਿਵਾਰ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ਸਤਰ ਦੀ ਪੂਜਾ ਦੇ ਖਿਲਾਫ ਕਰ ਦਿੱਤਾ ਸੀ ਇਸ ਰਾਏ ਇਲਿਆਸ ਨੂੰ। ਇਸ ਕਰਕੇ ਇਸ ਰਾਏ ਇਲਿਆਸ ਨੇ ਨਾ ਇਹਨਾਂ ਦੀ ਚੁੱਕ ਦੇ ਵਿੱਚ ਆ ਕੇ, ਮੌਲਵੀਆਂ ਦੀ ਚੁੱਕ ਦੇ ਵਿੱਚ ਆ ਕੇ ਇਸ ਤਲਵਾਰ ਨੂੰ ਗਲ ਦੇ ਵਿੱਚ ਪਹਿਨ ਲਿਆ ਸੀ। ਸੱਚੇ ਪਾਤਸ਼ਾਹ ਨੇ ਮਨ੍ਹਾ ਕੀਤਾ ਸੀ ਪਹਿਨਣ ਤੋਂ, ਪਰ ਇਹਨੇ ਮੌਲਵੀਆਂ ਦੀ ਚੁੱਕ ਦੇ ਵਿੱਚ ਆ ਕੇ ਇਹ ਤਲਵਾਰ ਆਪਣੇ ਗਲ ਦੇ ਵਿੱਚ ਪਹਿਨਣੀ ਕਰ ਲਈ ਸੀ। ਤੇ ਫਿਰ ਜਦੋਂ ਇਹ ਕਿਰਪਾਨ ਪਾ ਕੇ ਨਾ ਹਿਰਨ ਦਾ ਪਿੱਛਾ ਕਰਨ ਗਿਆ ਸ਼ਿਕਾਰ ਖੇਡਣ ਵਾਸਤੇ, ਹਿਰਨ ਦਾ ਪਿੱਛਾ ਕੀਤਾ ਇਹਨੇ ਇਸ ਤਲਵਾਰ ਦੇ ਨਾਲ। ਇਹ ਹਿਰਨ ਜਿਹੜਾ ਨਾ ਬੜਾ ਹੀ ਫੁਰਤੀਲਾ ਹਿਰਨ ਸੀ, ਤੇ ਜਦੋਂ ਇਹਨੇ ਘੋੜੇ 'ਤੇ ਬੈਠੇ ਨੇ ਵਾਰ ਕਰਨਾ ਚਾਹਿਆ ਜਦੋਂ ਐਨ ਹੰਭ ਗਿਆ ਇਹ ਹਿਰਨ, ਜਦੋਂ ਵਾਰ ਕਰਨਾ ਚਾਹਿਆ ਤੇ ਬੜਾ ਇਹ ਫੁਰਤੀਲਾ ਹਿਰਨ ਇਹ ਉਸ ਥਾਂ ਤੋਂ ਹਿੱਲ ਗਿਆ, ਪਰ ਜਿਹੜਾ ਤਲਵਾਰ ਦਾ ਵਾਰ ਬੜੇ ਜ਼ੋਰ ਨਾਲ ਕੀਤਾ ਸੀ ਨਾ, ਉਹ ਤਲਵਾਰ ਦਾ ਵਾਰ ਇਸ ਰਾਏ ਇਲਿਆਸ ਦੇ ਨਾ ਪੱਟ ਦੇ ਉੱਤੋਂ ਖਹਿੰਦਾ ਹੋਇਆ ਬੜਾ ਡੂੰਘਾ ਚਲਿਆ ਗਿਆ ਫੱਟ, ਇਹਦੇ ਜ਼ਖਮ ਹੋ ਗਿਆ ਉਸ ਵੇਲੇ। ਤੇ ਇਸ ਜ਼ਖਮ ਹੋਣ ਕਰਕੇ ਖੂਨ ਜਿਹੜਾ ਇਹਦਾ ਬਹੁਤ ਜ਼ਿਆਦਾ ਵਹਿਆ ਇਸ ਰਾਏ ਇਲਿਆਸ ਦਾ। ਤੇ ਇਸ ਰਾਏ ਇਲਿਆਸ ਨੂੰ ਜਦੋਂ ਇਹਦੇ ਸਾਥੀਆਂ ਨੇ ਚੁੱਕਣਾ ਕੀਤਾ, ਚੁੱਕ ਕੇ ਇਹਨੂੰ ਕਿਸੇ ਵੈਦ ਹਕੀਮ ਕੋਲੇ ਲਿਆਉਣ ਦਾ ਯਤਨ ਕੀਤਾ, ਪਰ ਰਾਏਕੋਟ ਆਉਣ ਤੋਂ ਪਹਿਲਾਂ ਪਹਿਲਾਂ ਇਹ ਰਾਏ ਇਲਿਆਸ ਜਿਹੜਾ ਖਤਮ ਹੋ ਗਿਆ ਸੀ, ਇਹਦੀ ਮੌਤ ਹੋ ਗਈ ਸੀ ਰਾਏ ਇਲਿਆਸ ਦੀ। ਇਸ ਕਰਕੇ ਦੇਖੋ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਨੇ ਨਾ, ਉਹ ਉਹ ਜੁਗੋ ਜੁਗ ਅਟਲ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤਾ ਸੀ, ਜਿੰਨਾ ਚਿਰ ਕਹਿੰਦੇ ਇਹਨੂੰ ਪਹਿਨੋਗੇ ਨਹੀਂ, ਸਤਿਕਾਰ ਕਰਦੇ ਰਹੋਗੇ, ਉਨਾ ਚਿਰ ਤੁਹਾਡਾ ਪਰਿਵਾਰ ਸੁਖੀ ਵਸਦਾ ਰਹੇਗਾ, ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹੇਗਾ। ਪਰ ਜਦੋਂ ਹੀ ਕਹਿੰਦੇ ਤੁਸੀਂ ਇਹਨੂੰ ਪਹਿਨਣਾ ਕੀਤਾ ਨਾ, ਤੁਹਾਡੀ ਕੁਲ ਦਾ ਨਾਸ਼ ਹੋ ਜਾਵੇਗਾ। ਤੇ ਇਹ ਇਕੱਲਾ ਹੀ ਸੀ ਫਿਰ ਰਾਏ ਇਲਿਆਸ। ਉਸ ਤੋਂ ਬਾਅਦ ਇਸ ਰਾਏਕੋਟ ਪਰਿਵਾਰ ਦਾ ਅੱਗੇ ਪਰਿਵਾਰ ਵੱਧ ਨਹੀਂ ਸਕਿਆ। ਇਸ ਘਰ ਦੇ ਵਿੱਚ ਇੱਕ ਇਹਨਾਂ ਦੀ ਜਿਹੜੀ ਮਾਂ ਸੀ ਤੇ ਇੱਕ ਰਾਏ ਇਲਿਆਸ ਦੀ ਭੈਣ ਸੀ, ਤੇ ਇਹ ਉਸ ਤੋਂ ਬਾਅਦ ਪਰਿਵਾਰ ਅੱਗੇ ਨਹੀਂ ਸੀ ਵੱਧ ਸਕਿਆ। ਇੱਥੋਂ ਚੱਲਦੇ ਹੋਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਜਿਹੜਾ ਪਿੰਡ ਹੈ, ਪਿੰਡ ਮਾਣੂਕੇ, ਇਸ ਪਿੰਡ ਦੇ ਵਿੱਚ ਸੱਚੇ ਪਾਤਸ਼ਾਹ ਪਹੁੰਚੇ ਸਨ। ਲੰਮੇ ਜੱਟਪੁਰੇ ਤੋਂ ਹੁੰਦੇ ਹੋਏ, ਰਾਏਕੋਟ ਤੋਂ ਹੁੰਦੇ ਹੋਏ ਇਹ ਪਿੰਡ ਮਾਣੂਕੇ ਵੀ ਪਹੁੰਚੇ। ਜਗਰਾਉਂ ਦੇ ਨੇੜੇ ਪਿੰਡ ਪੈਂਦਾ ਮਾਣੂਕੇ, ਇੱਕ ਬਾਘੇ ਪੁਰਾਣੇ ਕੋਲੇ ਹੈ, ਇੱਕ ਜਗਰਾਵਾਂ ਦੇ ਨੇੜੇ ਵੀ ਹੈ ਪਿੰਡ ਮਾਣੂਕੇ। ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜਿਹਦਾ ਨਾਮ ਗੁਰਦੁਆਰਾ ਜੋੜੀਆਂ ਸਾਹਿਬ ਹੈ। ਜੋੜੀਆਂ ਸਾਹਿਬ, ਜੋੜੀਆਂ ਸਾਹਿਬ ਤਾਂ ਕਹਿੰਦੇ ਇੱਥੇ ਪਿੱਪਲ ਦੀਆਂ ਦੋ ਜੋੜੀਆਂ ਹੈ, ਜਿਨ੍ਹਾਂ ਦੇ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਰੱਖਿਆ ਗਿਆ ਗੁਰਦੁਆਰਾ ਜੋੜੀਆਂ ਸਾਹਿਬ। ਤੇ ਇਸ ਪਿੱਪਲ ਦੀ ਖਾਸੀਅਤ ਇਹ ਹੈ ਵੀ ਆਮ ਪਿੱਪਲ ਇੱਕ ਵਾਰੀ ਪੱਤੇ ਸੁੱਟਦਾ ਹੈ ਤੇ ਇਹ ਪਿੱਪਲ ਦੋ ਵਾਰੀ ਪੱਤੇ ਸੁੱਟਦਾ ਹੈ, ਦੋ ਵਾਰੀ ਹਰਾ ਹੁੰਦਾ ਹੈ ਇੱਕ ਸਾਲ ਦੇ ਵਿੱਚ। ਆਮ ਪਿੱਪਲ ਇੱਕ ਵਾਰੀ ਪੱਤੇ ਸੁੱਟਦਾ, ਪਰ ਇੱਥੇ ਮਾਣੂਕੇ ਪਿੰਡ ਦੇ ਵਿੱਚ ਜਿਹੜਾ ਪਿੱਪਲ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਪਿੱਪਲ ਥੱਲੇ ਬੈਠੇ ਸਨ, ਦੁਪਹਿਰਾ ਕੱਟਿਆ ਸੱਚੇ ਪਾਤਸ਼ਾਹ ਨੇ ਇੱਥੇ, ਤਾਂ ਉਸ ਇਹ ਪਿੰਡ ਬੱਝਾ ਨਹੀਂ ਸੀ ਪਹਿਲਾਂ ਮਾਣੂਕੇ, ਜਦੋਂ ਗੁਰੂ ਸਾਹਿਬ ਆਏ ਆ। ਪਿੰਡ ਦੇ ਬਾਅਦ ਚ ਵੱਜਦਾ, ਪਰ ਰੋਹੀ ਬਿਆਬਾਨ ਦੇ ਵਿੱਚ ਇਹ ਪਿੱਪਲ ਸੀ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਣਾ ਕੀਤਾ ਤੇ ਦੁਪਹਿਰਾ ਕੱਟਣਾ ਕੀਤਾ। ਉਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਇੱਥੇ ਆਏ ਸਨ ਨਾ, ਤੇ ਇੱਥੇ ਲੰਮੇ ਜੱਟਪੁਰੇ ਦਾ ਇੱਕ ਜ਼ਿਮੀਂਦਾਰ ਘੋੜੀ ਲੈ ਕੇ ਆਇਆ ਸੱਚੇ ਪਾਤਸ਼ਾਹ ਦੇ ਕੋਲੇ। ਤੇ ਇਹ ਜਿਹੜੀ ਘੋੜੀ ਸੀ ਨਾ, ਇਹਦੇ ਵਿੱਚ ਬੜੀ ਵੱਡੀ ਖਾਸੀਅਤ ਸੀ, ਬੜੀ ਤੇਜ਼ ਘੋੜੀ ਸੀ ਇਹ। ਤੇ ਬੜੇ ਇਹਨੇ ਕੌ ਕੌਤਕ ਦਿਖਾਏ ਘੋੜੀ ਦੇ ਨਾਲ ਇਸ ਜ਼ਿਮੀਂਦਾਰ ਜੀ ਦਾ ਨਾਂ ਹੈ ਲਾਲਾ, ਜ਼ਿਮੀਂਦਾਰ ਦਾ ਨਾਂ ਹੈ ਭਾਈ ਲਾਲਾ। ਤੇ ਇਸ ਨੇ ਜਦੋਂ ਕੌਤਕ ਵਿਖਾਏ ਨਾ, ਤੇ ਸੱਚੇ ਪਾਤਸ਼ਾਹ ਹੁਣ ਘੋੜਿਆਂ ਦੇ ਵੀ ਪਾਰਖੂ ਨੇ, ਤੇ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਜਿਹੜੀ ਘੋੜੀ ਹੈ, ਜੇ ਇਸ ਤਰ੍ਹਾਂ ਦੇ ਕਹਿੰਦੇ ਪੰਜ ਜਣੇ ਹੋਣ ਇਸ ਘੋੜਿਆਂ 'ਤੇ ਸਵਾਰ, ਇਸ ਤਰ੍ਹਾਂ ਦੇ ਘੋੜਿਆਂ 'ਤੇ, ਤੇ ਕਹਿੰਦੇ ਪੰਜਾਹ ਨੂੰ ਦਵੱਲਾ ਦੇ ਸਕਦੇ ਆ। ਤੇ ਜੇ ਕਹਿੰਦੇ ਇਸ ਤਰ੍ਹਾਂ ਦੇ ਪੰਜਾਹ ਹੋਣ ਤੇ ਪੰਜ ਸੌ ਨੂੰ ਦਵੱਲਾ ਦੇ ਸਕਦੇ ਆ। ਇਸ ਕਰਕੇ ਨਾ ਜਿਹੜਾ ਭਾਈ ਲਾਲਾ, ਇਹ ਜਦੋਂ ਗੁਰੂ ਸਾਹਿਬ ਨੇ ਕਹਿੰਦੇ ਵੀ ਦੁਬਾਰੇ ਫੇਰ ਕੌਤਕ ਵਿਖਾ, ਤੇ ਭਾਈ ਲਾਲੇ ਨੂੰ ਨਾ ਮਨ ਦੇ ਵਿੱਚ ਵਹਿਮ ਹੋ ਗਿਆ ਵੀ ਸੱਚੇ ਪਾਤਸ਼ਾਹ ਘੋੜੀ ਤੇ ਬੇਈਮਾਨ ਹੋ ਗਏ ਨੇ। ਸੱਚੇ ਪਾਤਸ਼ਾਹ ਕਹਿੰਦੇ ਘੋੜੀ ਤੇ ਬੇਈਮਾਨ ਹੋ ਗਏ, ਜਾਂ ਤਾਂ ਕਹਿੰਦੇ ਘੋੜੀ ਲੈ ਜਾਣਗੇ, ਚਾਹੇ ਫਿਰ ਮੈਨੂੰ ਕਹਿਣਗੇ ਵੀ ਤੂੰ ਨਾਲ ਹੀ ਚੱਲ, ਤੇ ਨਾ ਤਾਂ ਮੈਂ ਕਹਿੰਦਾ ਨਾਲ ਜਾਣਾ ਤੇ ਨਾ ਹੀ ਮੈਂ ਘੋੜੀ ਦੇਣੀ। ਇਸ ਕਰਕੇ ਫਿਰ ਕੌਤਕ ਵਿਖਾਉਂਦਾ ਵਿਖਾਉਂਦਾ ਨਾ ਇਹ ਵਾਪਸ ਲੰਮੇ ਜੱਟਪੁਰੇ ਚਲਿਆ ਗਿਆ ਸੀ। ਪਰ ਗੁਰੂ ਸਾਹਿਬ ਨੇ ਉਸ ਵੇਲੇ ਇਹ ਬਚਨ ਕੀਤਾ, ਇੱਥੇ ਕਹਿੰਦੇ ਲਾਲਾ ਖਾਲਾ ਜੋ ਕੇ ਆਲ, ਇਹ ਬਚਨ ਕੀਤਾ ਲਾਲਾ ਖਾਲਾ ਜੋ ਕੇ ਆਲ। ਆਲ ਦਾ ਮਤਲਬ ਹੈ ਸੰਤਾਨ ਤੋਂ ਰਹਿਤ ਹੋਣਾ। ਇਹ ਬਚਨ ਕੀਤਾ ਭਾਈ ਲਾਲੇ ਵਾਸਤੇ ਸੱਚੇ ਪਾਤਸ਼ਾਹ ਨੇ। ਭਾਵ ਕਿ ਇਹ ਹੁਣ ਬੇਈਮਾਨ ਕਰ ਬੇਈਮਾਨੀ ਕਰਕੇ ਚਲਿਆ ਤਾਂ ਗਿਆ ਵਾਪਸ, ਪਰ ਗੁਰੂ ਸਾਹਿਬ ਦਾ ਇਹ ਬਚਨ ਜੁਗੋ ਜੁਗ ਅਟਲ ਹੋ ਗਿਆ ਕਿ ਔਲਾਦ ਤੋਂ ਬਿਨਾਂ ਮਰਿਆ ਫਿਰ ਲਾਲਾ, ਜ਼ਿਮੀਂਦਾਰ ਲਾਲਾ। ਅੱਜ ਵੀ ਉਹਨਾਂ ਦੀ ਜ਼ਮੀਨ ਤਾਂ ਬੋਲਦੀ ਆ, ਲਾਲੇ ਕਿਆਂ ਦੀ ਜ਼ਮੀਨ ਵੱਜਦੀ ਅੱਜ ਵੀ, ਪਰ ਉਹਨਾਂ ਦੀ ਕੁਲ ਦੇ ਵਿੱਚੋਂ ਕੋਈ ਨਹੀਂ, ਉਹਨਾਂ ਦੀ ਕੁਲ ਦੇ ਵਿੱਚੋਂ ਕੋਈ ਵੀ ਨਹੀਂ ਬਚਿਆ। ਭਾਵ ਉਸ ਘਰ ਦੇ ਵਿੱਚ ਕੋਈ ਵੀ ਔਲਾਦ ਨਹੀਂ ਹੋਈ, ਜਿਸ ਕਰਕੇ ਉਹ ਭਾਈ ਲਾਲਾ ਗੁਰੂ ਸਾਹਿਬ ਦੇ ਬਚਨਾਂ ਸਦਕਾ ਔਲਾਦ ਤੋਂ ਬਿਨਾਂ ਚਲਿਆ ਗਿਆ। ਕਿਉਂਕਿ ਗੁਰੂ ਸਾਹਿਬ ਦੇਖੋ ਸਰਾਪ ਨਹੀਂ ਸੀ ਦਿੰਦੇ, ਪਰ ਕੁਝ ਲੱਛਣ ਐਸੇ ਹੋ ਜਾਂਦੇ ਨੇ ਬੰਦਿਆਂ ਕੋਲੋਂ, ਕਈ ਕਰਤੂਤਾਂ ਐਸੀਆਂ ਹੋਈਆਂ ਜਿੱਦਾਂ ਕਰਕੇ ਸਹਿਜ ਸੁਭਾਅ ਗੁਰੂ ਸਾਹਿਬ ਤੋਂ ਬਚਨ ਨਿਕਲੇ, ਸਹਿਜ ਸੁਭਾਅ, ਤੇ ਉਹ ਸਹਿਜ ਸੁਭਾਅ ਨਿਕਲੇ ਹੋਏ ਬਚਨ ਉਹ ਪਾਰ ਹੀ ਗਏ। ਇਸ ਕਰਕੇ ਗੁਰਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ, ਕਰਤੂਤ ਪਸ਼ੂ ਕੀ ਮਾਨਸ ਜਾਤ। ਇਹ ਮਨੁੱਖਾ ਜੀਵਨ ਆ ਜਿਹੜਾ, ਇਹ ਕਰਤੂਤਾਂ ਕਰਦਾ ਕਈ ਵਾਰੀ ਪਸ਼ੂਆਂ ਵਾਲੀਆਂ। ਹੁਣ ਜੇ ਗੁਰੂ ਸਾਹਿਬ ਦੇ ਕੋਲੇ ਰਹਿ ਜਾਂਦਾ ਜਾਂ ਇਹ ਬੇਈਮਾਨੀ ਨਾ ਕਰਦਾ ਭਾਈ ਲਾਲਾ, ਅੱਜ ਉਹਦੀ ਕੁਲ ਪਤਾ ਨਹੀਂ ਕਿੰਨੀ ਕੁ ਤਰੱਕੀ ਕਰ ਜਾਂਦੀ। ਗੱਜ ਕੇ ਆਖੋ ਸਤਨਾਮ। ਪਰ ਭਾਈ ਲਾਲਾ ਗੁਰੂ ਸਾਹਿਬ ਦੇ ਨਾਲ ਬੇਈਮਾਨੀ ਕਰ ਗਿਆ ਤੇ ਘਰ ਨੂੰ ਵਾਪਸ ਚਲਿਆ ਗਿਆ, ਜਿਸ ਕਰਕੇ ਸਹਿਜ ਸੁਭਾਅ ਬਚਨ ਨਿਕਲਿਆ ਤੇ ਉਸ ਬਚਨ ਕਰਕੇ ਅੱਜ ਲਾਲੇ ਵਾਲੀ ਜ਼ਮੀਨ ਤਾਂ ਹੈ ਪਰ ਕੋਈ ਵਾਰਸ ਨਹੀਂ ਆਉਂਦਾ, ਉਹਦਾ ਕੋਈ ਵੀ ਵਾਰਸ ਨਹੀਂ, ਜ਼ਮੀਨ ਹੈ। ਤੇ ਇਸੇ ਨਗਰ ਦੇ ਵਿੱਚ ਜਿੱਥੇ ਗੁਰੂ ਸਾਹਿਬ ਪਿੱਪਲ ਦੇ ਥੱਲੇ ਆਏ, ਇੱਥੇ ਫਿਰ ਮਾਣੂ ਨਾਂ ਦਾ ਇੱਕ ਜ਼ਿਮੀਂਦਾਰ ਆਇਆ ਬਾਅਦ ਦੇ ਵਿੱਚ, ਤੇ ਇਸੇ ਨਾਂ ਤੇ ਫਿਰ ਪਿੰਡ ਵੱਜਿਆ ਮਾਣੂ ਕੇ। ਮਾਣੂ ਨਾਂ ਦੇ ਜ਼ਿਮੀਂਦਾਰ ਤੇ ਪਿੰਡ ਵਸਿਆ ਹੋਇਆ ਇਹ ਮਾਣੂ ਕੇ। ਮਾਣੂ ਨਾਂ ਦਾ ਜ਼ਿਮੀਂਦਾਰ ਇਸ ਨੇ ਪਿੰਡ ਵਸਾਉਣਾ ਕੀਤਾ। ਤੇ ਇਸ ਤੋਂ ਅਗਲਾ ਪਿੰਡ ਜਿਹੜਾ ਹੈ ਨਾ, ਜਿੱਥੇ ਗੁਰੂ ਸਾਹਿਬ ਜਾਂਦੇ ਨੇ, ਉਸ ਪਿੰਡ ਦੇ ਵਿੱਚ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹਦਾ ਨਾਂ ਹੈ ਭੰਮੀਪੁਰਾ। ਭੰਮੀਪੁਰ ਗਏ ਫਿਰ ਗੁਰੂ ਸਾਹਿਬ ਇੱਥੋਂ। ਭੰਮੀਪੁਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਚਮਕੌਰ ਦੀ ਜੰਗ ਹੋਈ ਨਾ, ਜਦੋਂ ਚਮਕੌਰ ਦੀ ਜੰਗ, ਉਸ ਵੇਲੇ ਸੱਚੇ ਪਾਤਸ਼ਾਹ ਦੇ ਹੱਥ ਦੇ ਵਿੱਚ, ਉਂਗਲ ਦੇ ਵਿੱਚ ਇੱਕ ਛੱਲਾ ਹੈ। ਉਹ ਛੱਲਾ ਕਿਹੜਾ ਹੈ? ਆਮ ਛੱਲਾ ਨਹੀਂ ਹੈ ਉਹ, ਉਹਨੂੰ ਉਹਨੂੰ ਅੰਗੁਲ ਸ਼ਤਰਾਣ ਕਹਿੰਦੇ ਨੇ। ਅੰਗੁਲ ਸ਼ਤਰਾਣ ਉਹ ਛੱਲੇ ਦਾ ਨਾਂ ਹੈ। ਅੰਗਰੇਜ਼ੀ ਦੇ ਵਿੱਚ ਇਹਨੂੰ ਆਰਚਰੀ ਰਿੰਗ ਕਹਿੰਦੇ, ਆਰਚਰੀ ਰਿੰਗ, ਭਾਵ ਤੀਰ ਕਮਾਨ ਚਲਾਉਣ ਵੇਲੇ ਇਹ ਰਿੰਗ ਉਂਗਲ ਦੇ ਵਿੱਚ ਪਾਈ ਜਾਂਦੀ ਹੈ। ਜਦੋਂ ਗੁਰੂ ਸਾਹਿਬ ਨੇ ਕਮਾਨ, ਤੀਰ ਕਮਾਨ ਚਲਾਉਣੀ ਕੀਤੀ ਹੈ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ, ਉਸ ਵੇਲੇ ਇੰਨੇ ਖਿੱਚ ਖਿੱਚ ਕੇ ਤੀਰ ਚਲਾਏ ਸੱਚੇ ਪਾਤਸ਼ਾਹ ਦੀ ਵੀ ਉਂਗਲ ਤੇ ਸੋਜ ਆ ਗਈ, ਜਿਸ ਕਰਕੇ ਇਹ ਛੱਲਾ ਨਾ ਵਿੱਚ ਹੀ ਰਹਿ ਗਿਆ ਸੀ ਉਂਗਲ ਤੇ ਸੋਜ ਆਉਣ ਕਰਕੇ। ਤੇ ਇਸ ਭੰਮੀਪੁਰੇ ਪਿੰਡ ਜਦੋਂ ਪਹੁੰਚੇ ਨਾ ਗੁਰੂ ਸਾਹਿਬ, ਤੇ ਇਸ ਭੰਮੀਪੁਰ ਪਿੰਡ ਦੇ ਵਿੱਚ ਇਹ ਛੱਲਾ ਜਿਹੜਾ ਗੁਰੂ ਸਾਹਿਬ ਨੇ ਇੱਥੇ ਗੁਰੂ ਸਾਹਿਬ ਦਾ ਜਿਹੜਾ ਨਾਲ ਮੋਹੀ ਪਿੰਡ ਤੋਂ ਭੰਮੀਪੁਰ ਭਾਈ ਜਵਾਲਾ ਜੀ ਆਏ, ਭਾਈ ਜਵਾਲਾ ਜੀ। ਤੇ ਭਾਈ ਜਵਾਲਾ ਜੀ ਦਾ ਪਰਿਵਾਰ ਇੱਥੇ ਵਸਿਆ ਆ ਕੇ ਇਸ ਭੰਮੀਪੁਰ ਪਿੰਡ। ਇਹ ਭਾਈ ਜਵਾਲਾ ਜੀ ਨੇ ਇਹ ਛੱਲਾ ਫਿਰ ਵੱਢਣਾ ਕੀਤਾ ਸੀਗਾ ਰੇਤੀ ਦੇ ਨਾਲ, ਗੁਰੂ ਸਾਹਿਬ ਦਾ ਇਹ ਛੱਲਾ। ਅੱਜ ਵੀ ਤੁਸੀਂ ਜਾਓ ਭੰਮੀਪੁਰ ਪਿੰਡ, ਉੱਥੇ ਗੁਰੂ ਸਾਹਿਬ ਦਾ ਇਹ ਪਾਵਨ ਛੱਲਾ ਤੇ ਇਸ ਭਾਈ ਜਵਾਲੇ ਵੱਲੋਂ ਜੋ ਰੇਤੀ ਵਰਤੀ ਗਈ, ਉਹ ਰੇਤੀ ਤੇ ਛੱਲਾ ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਸੁਭਾਜਮਾਨ ਹੈ। ਇਹ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਛੱਲਾ ਹੈ, ਜਿਹੜਾ ਕਿ ਪਿੰਡ ਭੰਮੀਪੁਰ ਦੇ ਵਿੱਚ ਸੁਭਾਜਮਾਨ ਹੈ। ਦਸਵੀਂ ਲੱਗਦੀ ਹੈ, ਦਸਵੀਂ ਦੇ ਮੇਲੇ ਤੇ ਇਹ ਦਰਸ਼ਨ ਕਰਵਾਉਂਦੇ ਆ। ਫਿਰ ਦਸਵੀਂ ਤੇ ਦਰਸ਼ਨ ਕਰਾਉਂਦੇ ਆ, ਊਂ ਦਰਸ਼ਨ ਨਹੀਂ ਕਰਵਾਏ ਜਾਂਦੇ, ਦਸਵੀਂ ਤੇ ਦਰਸ਼ਨ ਕਰਵਾਉਂਦੇ ਆ ਗੁਰੂ ਸਾਹਿਬ ਦੇ ਇਸ ਛੱਲੇ ਦੇ। ਇਸ ਕਰਕੇ ਜਦੋਂ ਵੀ ਸਮਾਂ ਮਿਲਿਆ ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਥੋਂ ਇਸ ਪਰਿਵਾਰ ਦੀ ਇੱਕ ਹੋਰ ਖਾਸੀਅਤ ਰਹੀ ਕਿ ਇੱਥੇ ਬਚਨ ਹੋਏ ਇਸ ਭਾਈ ਜਵਾਲਾ ਜੀ ਦੇ ਪਰਿਵਾਰ ਦੇ ਵਿੱਚ ਨਾ ਦੋ ਦੋ ਵਿਆਹ ਹੋਇਆ ਕਰਦੇ ਸਨ, ਦੋ ਦੋ ਵਿਆਹ ਹਰ ਇੱਕ ਜੀ ਦੇ ਇੱਥੇ ਦੋ ਦੋ ਵਿਆਹ ਹੋਏ ਇਹਨਾਂ ਦੇ। ਪਰ ਜਦੋਂ ਛੱਲਾ ਕੱਟਿਆ ਨਾ ਸੱਚੇ ਪਾਤਸ਼ਾਹ ਦਾ, ਉਸ ਤੋਂ ਬਾਅਦ ਇਸ ਪਰਿਵਾਰ ਨੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਦੇ ਅੱਗੇ, ਕਹਿੰਦੇ ਸੱਚੇ ਪਾਤਸ਼ਾਹ ਦੋ ਦੋ ਵਿਆਹ ਕੀ ਕਰਨੇ ਨੇ, ਵਿਆਹ ਇੱਕ ਹੀ ਹੋਵੇ ਸਾਡੇ ਪਰਿਵਾਰ ਦਾ। ਤੇ ਫਿਰ ਬੇਨਤੀ ਕੀ ਪ੍ਰਵਾਨ ਹੋਈ, ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਫਿਰ ਇੱਕ ਇੱਕ ਵਿਆਹ ਦਾ ਕਰਦਾ ਇਹਦਾ ਬਚਨ ਕੀਤਾ। ਅੱਜ ਵੀ ਕਹਿੰਦੇ ਜੇਕਰ ਇਸ ਪਰਿਵਾਰ ਦੇ ਵਿੱਚ ਰਿਸ਼ਤਾ ਟੁੱਟ ਵੀ ਜਾਵੇ ਨਾ, ਤੇ ਦੁਬਾਰਾ ਉੱਥੇ ਹੀ ਜੁੜਦਾ। ਗੁਰੂ ਸਾਹਿਬ ਦੇ ਏਡੇ ਵੱਡੇ ਬਚਨ ਨੇ, ਉੱਥੇ ਹੀ ਜੁੜਦਾ ਜਿੱਥੋਂ ਟੁੱਟਿਆ ਹੋਵੇ ਰਿਸ਼ਤਾ। ਟੁੱਟ ਵੀ ਜਾਵੇ ਰਿਸ਼ਤਾ ਤਾਂ ਵੀ ਜੁੜ ਜਾਂਦਾ ਹੈ। ਐਸੇ ਬਚਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਇੱਥੋਂ ਫਿਰ ਗੁਰੂ ਸਾਹਿਬ ਚੱਲਦੇ ਹੋਏ ਆਪਣੇ ਨੇੜਲੇ ਨਗਰ ਮਹਿਤੇਆਣਾ ਸਾਹਿਬ, ਮਹਿਤੇਆਣਾ ਜਿਹਨੂੰ ਕਹਿ ਦਿੰਦੇ ਨੇ, ਇੱਥੇ ਪਹੁੰਚੇ ਨੇ। ਇਹਦਾ ਇਤਿਹਾਸ ਆਪਾਂ ਕੱਲ੍ਹ ਨੂੰ ਅੱਗੇ ਪੜ੍ਹਨਾ ਸੁਣਨਾ ਕਰਾਂਗੇ। ਭੁੱਲਾਂ ਚੁੱਕਾਂ ਦੀ ਛਿਮਾ ਲਵਾਈਏ ਹਾਜ਼ਰੀ। ਆਓ ਕੁਝ ਮਿੰਟ ਸਿਮਰਨ ਦੀ ਹਾਜ਼ਰੀ ਭਰੀਏ, ਫਿਰ ਅਰਦਾਸ ਦੇ ਵਿੱਚ ਜੁੜਨਾ ਕਰਦੇ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ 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 ਵਾਹਿ।